ਕਹਾਣੀ ਢੋਲਕੀ ਵਾਲੀ ਧੀ। ਬਹੁਤ ਪੁਰਾਣੇ ਸਮਿਆਂ ਦੀ ਗੱਲ ਹੈ। ਇੱਕ ਪਿੰਡ ਵਿੱਚ ਗੁਰਦੇਵ ਨਾਂ ਦਾ ਗਰੀਬ ਦਿਹਾੜੀਦਾਰ ਰਹਿੰਦਾ ਸੀ। ਉਹਦੀ ਇੱਕ ਹੀ ਧੀ ਸੀ, ਚੰਨੋ। ਚੰਨੋ ਆਪਣੇ ਪਿਓ ਦੀ ਲਾਡਲੀ ਸੀ, ਪਰ ਘਰ ਬਹੁਤ ਹੀ ਗਰੀਬ ਸੀ। ਚੰਨੋ ਦੀ ਮਾਂ ਦਾ ਸੁਪਨਾ ਸੀ ਕਿ ਵਿਆਹ ਦੇ ਸਮੇਂ ਉਹਦੀ ਧੀ ਨੂੰ ਸੋਨੇ ਦੀ ਢੋਲਕੀ ਮਿਲੇ। ਢੋਲਕੀ ਜਿਸ ਉੱਤੇ ਉਹ ਚੰਨੋ ਨੱਚੇ ਤੇ ਗਾਵੇ। ਪਰ ਗੁਰਦੇਵ ਕੋਲ ਤਾਂ ਦਿਨ ਦੀ ਦਾਲ-ਰੋਟੀ ਲਿਆਉਣ ਲਈ ਵੀ ਮਿਹਨਤ ਕਰਨੀ ਪੈਂਦੀ ਸੀ। ਸੋ ਸੋਨੇ ਦੀ ਢੋਲਕੀ ਖਰੀਦਣੀ ਉਸ ਲਈ ਕਿੰਨੀ ਵੱਡੀ ਗੱਲ ਸੀ। ਇੱਕ ਦਿਨ ਗੁਰਦੇਵ ਸ਼ਹਿਰ ਗਿਆ ਮਿਹਨਤ ਕਰਨ। ਰਸਤੇ ਵਿੱਚ ਉਸ ਨੂੰ ਇੱਕ ਬੁੱਢਾ ਫ਼ਕੀਰ ਮਿਲਿਆ। ਫ਼ਕੀਰ ਨੇ ਆਖਿਆ, "ਮੈਂ ਜਾਣਦਾ ਹਾਂ ਤੇਰੇ ਦਿਲ ਵਿੱਚ ਕੀ ਹੌਸਲਾ ਹੈ, ਪਰ ਸੁਣ, ਧੀ ਨੂੰ ਸੋਨੇ ਦੀ ਢੋਲਕੀ ਦੇਣ ਨਾਲੋਂ ਚੰਗਾ ਹੈ ਉਹਨੂੰ ਪਿਆਰ, ਇਮਾਨਦਾਰੀ ਤੇ ਹਿੰਮਤ ਦੀ ਢੋਲਕੀ ਦੇਵੇਂ।" ਗੁਰਦੇਵ ਹੈਰਾਨ ਰਹਿ ਗਿਆ। ਫ਼ਕੀਰ ਨੇ ਉਸ ਨੂੰ ਇੱਕ ਮਿੱਟੀ ਦੀ ਢੋਲਕੀ ਦਿੱਤੀ ਤੇ ਆਖਿਆ, "ਇਸ ਵਿੱਚ ਜਾਦੂ ਹੈ, ਪਰ ਸਿਰਫ਼ ਉਸ ਲਈ ਜੋ ਆਪਣਾ ਮਨ ਸਾਫ਼ ਰੱਖਦਾ ਹੈ।" ਵਿਆਹ ਵਾਲੇ ਦਿਨ ਚੰਨੋ ਨੇ ਉਹੀ ਮਿੱਟੀ ਦੀ ਢੋਲਕੀ ਵਜਾਈ। ਢੋਲਕੀ ਦੀ ਆਵਾਜ਼ ਇੰਨੀ ਸੋਹਣੀ ਸੀ ਕਿ ਸਾਰੇ ਗਾਉਂ ਵਾਲੇ ਠਹਿਰ ਗਏ, ਨੱਚਣ ਲੱਗ ਪਏ। ਸਭ ਨੇ ਆਖਿਆ, "ਇਹ ਤਾਂ ਸੋਨੇ ਤੋਂ ਵੀ ਵੱਧ ਕੇ ਹੈ।" ਚੰਨੋ ਨੇ ਆਪਣੇ ਪਿਓ ਨੂੰ ਜੱਫੀ ਪਾਈ ਤੇ ਆਖਿਆ, "ਪਿਓ ਜੀ, ਮੈਨੂੰ ਸੋਨੇ ਦੀ ਨਹੀਂ, ਸਿਰਫ਼ ਤੁਹਾਡੀ ਮੁਹੱਬਤ ਵਾਲੀ ਢੋਲਕੀ ਚਾਹੀਦੀ ਸੀ। ਸੱਚਾ ਪਿਆਰ ਤੇ ਨੀਤੀ ਸੋਨੇ-ਚਾਂਦੀ ਤੋਂ ਵੱਧ ਕੇ ਹੁੰਦੇ ਨੇ। ਅਸਲੀ ਖੁਸ਼ੀ ਦਿਲਾਂ ਵਿੱਚ ਵੱਸਦੀ ਹੈ, ਨਾ ਕਿ ਦੌਲਤ ਵਿੱਚ।"